ਜਿਵੇਂ ਕਿ ਤੁਸੀਂ ਸਾਰੇ ਜਾਣਦੇ ਆ ਕਿ ਝੋਨੇ ਦੀ ਫਸਲ ਦੇ ਵਿੱਚ ਵਧੇਰੇ ਪੈਦਾਵਾਰ ਲੈਣ ਲਈ ਖਾਦਾਂ ਦੀ ਸੰਤੁਲਿਤ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਆਮ ਕਰਕੇ ਕਿਸਾਨਾਂ ਵੱਲੋਂ ਯੂਰੀਆ ਤੇ ਡਾਇਆ ਜਾਂ ਸੁਪਰ, ਇਹਨਾਂ ਖਾਦਾਂ ਦੀ ਹੀ ਵਰਤੋਂ ਕੀਤੀ ਜਾਂਦੀ ਹੈ, ਜਦ ਕਿ ਛੋਟੇ ਖੁਰਾਕੀ ਤੱਤ ਜਿਹੜੇ ਨੇ, ਇਹਨਾਂ ਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ। ਕੁਛ ਸਾਡੀਆਂ ਦੂਜੀਆਂ ਖਾਦਾਂ ਨੇ, ਜਿਵੇਂ DAP ਆ ਜਾਂ ਫਾਸਫੋਰਸ ਆ, ਇਹਨਾਂ ਦੀ ਅਸੀਂ ਵਰਤੋਂ ਜ਼ਿਆਦਾ ਕਰ ਲੈਂਦੇ ਹਾਂ। ਖਾਸ ਕਰਕੇ ਜਦੋਂ ਆਪਾਂ ਕਣਕ ਵਿੱਚ ਵੀ ਪਾਈ ਹੋਵੇ ਤੇ ਝੋਨੇ ਵਿੱਚ ਵੀ ਜਦੋਂ ਪਾਉਂਦੇ ਹਾਂ, ਤੇ ਫਿਰ ਉਹਨਾਂ ਖੇਤਾਂ ਦੇ ਵਿੱਚ ਜ਼ਿੰਕ ਅਤੇ ਪੋਟਾਸ਼ ਦੀ ਘਾਟ ਜਿਹੜੀ ਆ, ਉਹ ਮਹਿਸੂਸ ਕੀਤੀ ਜਾਂਦੀ ਹੈ। ਸੋ ਕਿਸਾਨ ਸਾਥੀਓ, ਝੋਨੇ ਦੇ ਵਿੱਚ ਦੋ ਤਰ੍ਹਾਂ ਦੇ ਲਘੂ ਤੱਤ ਜਿਹੜੇ ਆ, ਬਹੁਤ ਥੋੜ੍ਹੀ ਮਾਤਰਾ ਵਿੱਚ ਜ਼ਰੂਰਤ ਹੁੰਦੀ ਆ, ਪਰ ਹੈ ਬਹੁਤੇ ਮਹੱਤਵਪੂਰਨ ਨੇ ਫਸਲ ਦੇ ਵਿੱਚ ਵਾਸਤੇ, ਕਿਉਂਕਿ ਇਹਦਾ ਜਿਹੜਾ ਮੁੱਖ ਕੰਮ ਹੁੰਦਾ ਕਿ ਕਲੋਰੋਫਿਲ ਨੂੰ ਬਣਾਉਣਾ, ਉਹਦੀ ਜਿਹੜੀ ਆ ਪ੍ਰਕਾਸ਼ ਸੰਸ਼ਲੇਸ਼ਣ ਪ੍ਰਕਿਰਿਆ ਰਾਹੀਂ ਉਹਨੂੰ ਜਿਹੜੀ ਆ ਖੁਰਾਕ ਦੇਣੀ ਪੌਦੇ ਨੂੰ। ਇਸ ਦੇ ਨਾਲ ਨਾਲ ਜ਼ਿੰਕ ਜਿਹੜਾ ਵਾ, ਉਹ ਪੈਦਾਵਾਰ ਵਾਧੇ ਦੇ ਕਰਨ ਦੇ ਵਿੱਚ ਵੀ ਸਹਾਈ ਹੁੰਦਾ, ਜੜ੍ਹਾਂ ਨੂੰ ਮਜ਼ਬੂਤ ਕਰਦਾ ਤੇ ਡੂੰਘੀਆਂ ਜਾਂਦੀਆਂ। ਕਿ ਜਿਹੜੇ ਖੇਤੀਬਾੜੀ ਅਫਸਰ ਦਫ਼ਤਰ ਨੇ, ਉਹਨਾਂ ਨਾਲ ਸੰਪਰਕ ਕਰੋ, ਜਿਹੜੀ ਲਿਖਤੀ ਸ਼ਿਕਾਇਤ ਦੱਸੋ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ, ਜ਼ਬਾਨੀ ਕਲਾਮੀ ਨਾ ਕਰੋ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜ਼ਿੰਕ ਸਲਫੇਟ ਦੀ ਪੂਰਤੀ ਲਈ ਉਹਦਾ ਡੋਜ਼, ਉਹਦੀ ਮਾਤਰਾ ਜਿਹੜੀ ਬਹੁਤ ਜ਼ਰੂਰੀ ਹੈ ਵੀ ਉਹਦੀ ਸਹੀ ਤਰੀਕੇ ਨਾਲ ਹੋਵੇ, ਉਹਦੀ ਜਿਹੜੀ ਹੈ ਕੁਆਲਿਟੀ ਚੰਗੀ ਹੋਵੇ, ਚੰਗੀ ਕੰਪਨੀ ਦੀ ਹੋਵੇ, ਕਿਉਂਕਿ ਇਹਦੇ ਵਿੱਚ ਬਾਜ਼ਾਰ ਦੇ ਵਿੱਚ ਬਹੁਤ ਕੁਛ ਵਿਕਦਾ ਪਿਆ। ਸੋ ਇਹੀ ਇਹ ਦੇਖਣਾ ਵਾ ਕਿ ਚੰਗੀ ਕਿਹੜੀ ਕੰਪਨੀ ਦੀ ਆ, ਕਿਹੜੀ ਦੂਜੀ ਆ। ਸੋ ਉਹ ਜਿਹੜਾ ਫਿਰ ਉਹ ਬਾਜ਼ਾਰ ਚੋਂ ਲੈ ਕੇ ਆਪਾਂ ਇਹਦੀ ਪੂਰਤੀ ਕਰੀਏ, ਤਾਂ ਜੋ ਸਾਡੀ ਫਸਲ ਦਾ ਜਿਹੜਾ ਵੱਧ ਤੋਂ ਵੱਧ ਪੈਦਾਵਾਰ ਲੈ ਸਕੀਏ ਤੇ ਸਾਡੀ ਫਸਲ ਜਿਹੜੀ ਵਧੀਆ ਹੋ ਸਕੇ। ਫਿਲਹਾਲ ਜਿਹੜੀ ਕਿਸੇ ਵੀ ਸਾਡੀ ਜਿਹੜੀ ਝੋਨੇ ਦੀ ਫਸਲ ਜਿਹੜੀ ਆ, ਬਹੁਤ ਵਧੀਆ ਚੱਲ ਰਹੀ ਹੈ। ਕਿਤੇ ਜਿੱਥੇ ਜਿੱਥੇ ਘਾਟ ਹੈਗੀ, ਉੱਥੇ ਆਪਾਂ ਕਰ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਮੈਂ ਦੇਖਿਆ ਵੀਡੀਓ ਜਦੋਂ ਦੇ ਜਾਂਦੇ ਆ ਤੇ ਉਹ ਯੂਰੀਆ ਦੇ ਨਾਲ ਬਹੁਤ ਕੁਛ ਪਾ ਕੇ ਜਿਹੜਾ ਉਹ ਆਪਾਂ ਵਿੱਚ ਯੂਰੀਆ ਦੇ ਵਿੱਚ ਪਾ ਰਹੇ ਆ, ਝੋਨੇ ਦੀ ਫਸਲ ਨੂੰ ਪਾ ਰਹੇ ਆ। ਇਹ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ ਕਿ ਕਿਹੜੀ ਚੀਜ਼ ਪਾਉਣੀ ਚਾਹੀਦੀ, ਕਿਹੜੀ ਚੀਜ਼ ਨਹੀਂ ਪਾਉਣੀ ਚਾਹੀਦੀ। ਪਰ ਫਿਲਹਾਲ ਅਸੀਂ ਜਿਹੜੀ ਜ਼ਿੰਕ ਸਲਫੇਟ ਦੀ ਵਰਤੋਂ ਕਰਨ ਬਾਰੇ ਇਹੀ ਹੈ ਸੁਝਾਅ ਆ ਕਿ ਅਸੀਂ ਇੱਕ ਤਾਂ ਉਹਦੀ ਪੂਰੀ ਮਾਤਰਾ ਪਾਈਏ ਤੇ ਇੱਕ ਲੋੜ ਮੁਤਾਬਕ ਜੇ ਉਹ 'ਚ ਨਿਸ਼ਾਨੀਆਂ ਦਿਖਦੀਆਂ ਪਈਆਂ ਨੇ, ਫੇਰ ਪਾਓ, ਤੇ ਨਿਸ਼ਾਨੀਆਂ ਦੇਖ ਕੇ ਫੇਰ ਆਪਾਂ ਇਹਦੀ ਵਰਤੋਂ ਕਰੀਏ, ਅੰਨ੍ਹੇਵਾਹ ਨਾ ਕਰੀਏ, ਬਲਾਈਂਡਲੀ ਨਾ ਕਰੀਏ ਵੀ ਉਹਨੇ ਪਾਤੀ ਤੇ ਮੈਂ ਵੀ ਪਾਤੀ ਹੈ। ਕੋਈ ਲੋੜ ਨਹੀਂ ਹੈ ਐਵੇਂ ਵਾਧੂ ਖਰਚਾ ਕਰਨ ਦੀ। ਸੋ ਕਿਸਾਨ ਸਾਥੀਓ, ਉਮੀਦ ਹੈ ਕਿ ਤੁਸੀਂ ਇਸ ਜਾਣਕਾਰੀ ਨੂੰ ਅਗਾਂਹ ਤੱਕ ਸਾਂਝੇ ਕਰੋਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।